ਨੇ ਆਫਰ ਕੀਤੀ ਵੀ ਆਪਾਂ ਚੱਲੀਏ ਵੈਸ਼ਨੋ ਦੇਵੀ।
ਠੀਕ ਹੈ ਜੀ।
ਤੇ ਕਹਿੰਦੇ ਜਾਣਾ ਜਾਣਾ ਸਾਈਕਲ ਤੇ ਹੈ। ਮੈਂ ਕਿਹਾ ਸਾਈਕਲ ਤੇ ਤਾਂ ਬੜਾ ਮੁਸ਼ਕਿਲ ਹੈ, ਇੰਨੀ ਦੂਰ ਜਾਣਾ ਹੈ। ਕਹਿੰਦੇ ਨਹੀਂ, ਚਲੋ ਕੋਸ਼ਿਸ਼ ਕਰਦੇ ਹਾਂ। ਫਿਰ 2013 ਦੇ ਵਿੱਚ ਮੈਂ ਪੂਨਾ ਟੂ ਕੰਨਿਆ ਕੁਮਾਰੀ 1700 ਕਿਲੋਮੀਟਰ ਦੀ ਮੈਂ ਸਾਈਕਲਿੰਗ ਕੀਤੀ। Go green, go cycling, save fuel, save environment and be healthy and happy. ਪਰਿਆਵਰਨ ਦਾ ਮੈਸੇਜ ਵਿੱਚ ਆ ਜਾਂਦਾ ਜੀ, ਸੇਫ ਫਿਊਲ ਵੀ ਆ ਜਾਂਦਾ ਜੀ, ਔਰ ਹੈਲਥ ਤਾਂ ਠੀਕ ਹੈਗੀ ਹੈਗੀ ਤੁਹਾਡੀ ਸਾਈਕਲਿੰਗ ਦੇ ਨਾਲ।
ਬਿਲਕੁਲ ਜੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਸਾਈਕਲਿੰਗ ਦੀ। ਸਾਈਕਲਿੰਗ ਦਾ ਸਰ ਮੀਨਸ ਸ਼ੌਂਕ ਕਿੱਦਾਂ ਆਇਆ ਵੀ 69 ਦੀ ਤੁਹਾਡੀ ਏਜ ਹੋ ਚੁੱਕੀ ਹੈ ਹੁਣ ਤੇ ਇਹ ਹਾਲੇ ਤੱਕ ਬਰਕਰਾਰ ਚੱਲਦਾ ਪਿਆ, ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਦਿਓ।
ਸਾਈਕਲਿੰਗ ਤਾਂ ਵੈਸੇ ਅਸੀਂ ਸ਼ੁਰੂ ਤੋਂ ਹੀ ਕਰਦੇ ਆ ਰਹੇ ਹਾਂ, ਤੁਹਾਨੂੰ ਪਤਾ ਹੀ ਵੀ ਸਕੂਲ ਕਾਲਜ 'ਚ ਸਾਈਕਲਿੰਗ ਤੇ ਹੀ ਅਸੀਂ ਕਰਦੇ ਸੀਗੇ। ਪਰ ਰੀਜ਼ਨ ਕਿਸ ਤੋਂ ਬਾਅਦ ਅਸੀਂ ਸਾਡੀਆਂ ਵਰਜੀਵੇਂ ਹੋ ਗਏ, ਜੋਬ ਲੱਗ ਗਈ ਤੇ ਫਿਰ ਅਸੀਂ ਜਰਾ ਆਪਣੇ ਸਕੂਟਰ 'ਤੇ ਵੀ ਜਾਣਾ ਸ਼ੁਰੂ ਕਰ ਦਿੱਤਾ ਜੋਬ 'ਤੇ। ਤਾਂ ਪਰ ਜਦੋਂ ਮੈਂ ਇੱਕ ਲਾਸਟ ਟਾਈਮ ਜਦੋਂ 2014 ਦੀ ਗੱਲ ਹੈ, 2010 ਦੇ ਵਿੱਚ ਜਦੋਂ ਮੈਂ ਆਪਣੇ ਆਫਿਸ ਕੰਮ ਕਰਦਾ ਸੀਗਾ, ਮੇਰਾ ਆਫਿਸ ਸੀ, ਮੈਂ ਐਕਚੁਅਲੀ ਇੰਜੀਨੀਅਰ ਰਿਹਾ ਬਿਜਲੀ ਬੋਰਡ ਦੇ ਵਿੱਚ।
ਓਕੇ ਜੀ।
ਮੇਰੀ ਜੋਬ 42 ਸਾਲ ਦੀ ਜੋਬ ਰਹੀ ਹੈ। ਅਤੇ ਜਦੋਂ ਮੈਂ ਜੋਬ ਕਰਦਾ ਸੀ ਸਾਊਥ ਸਿਟੀ ਬਿਜਲੀ ਘਰ ਦੇ ਵਿੱਚ, ਅਤੇ ਉੱਥੇ ਸਾਰੇ ਖੇਤ ਹੀ ਹੁੰਦੇ ਸੀ। ਇਸ ਵੇਲੇ 2001 ਦੀ ਗੱਲ ਹੈ।
ਹਾਂਜੀ।
ਅਤੇ ਫਿਰ ਜਦੋਂ ਮੈਂ ਮਤਲਬ ਫਰੀ ਹੁੰਦਾ ਸੀ ਤਾਂ ਮੈਂ ਆਪਣੇ ਜਿਹੜੇ ਵਰਕਰ ਸੀ ਮੇਰੇ, ਉਹ ਸਾਈਕਲ 'ਤੇ ਆਉਂਦੇ ਸੀ ਅਤੇ ਸਾਈਕਲ ਲੈ ਕੇ ਨਾ ਮੈਂ ਉਹਨਾਂ ਦਾ ਫਿਰ ਜਸਟ ਗੇੜਾ ਮਾਰ ਲੈਂਦਾ ਸੀ ਖੇਤਾਂ ਖੂਤਾਂ ਦੇ ਵਿੱਚ।
ਮੈਂ ਸ਼ੌਂਕ ਦੇ ਨਾਲ ਕਹਿ ਲਓ ਇੱਕ ਗੇੜਾ ਜਿਹਾ ਕੱਢ ਲੈਂਦੇ ਹੁੰਦੇ ਸੀ, ਹਨਾ?
ਹਾਂਜੀ, ਹਾਂ, ਟਾਈਮ ਪਾਸ ਕਰਨਾ ਹੁੰਦਾ ਸੀ।
ਹੂੰ।
ਅਤੇ ਉਸ ਤੋਂ ਬਾਅਦ ਕੀ ਹੋਇਆ ਕਿ ਇੱਕ ਵਾਰੀ ਮੈਨੂੰ ਮੇਰੇ ਦੋਸਤ ਨੇ ਆਫਰ ਕੀਤੀ ਵੀ ਆਪਾਂ ਚੱਲੀਏ ਵੈਸ਼ਨੋ ਦੇਵੀ।
ਠੀਕ ਹੈ ਜੀ।
ਅਤੇ ਕਹਿੰਦੇ ਜਾਣਾ ਜਾਣਾ ਸਾਈਕਲ 'ਤੇ ਹੈ। ਮੈਂ ਕਿਹਾ ਸਾਈਕਲ 'ਤੇ ਤਾਂ ਬੜਾ ਮੁਸ਼ਕਿਲ ਹੈ, ਇੰਨੀ ਦੂਰ ਜਾਣਾ ਹੈ।
ਹੂੰ।
ਕਹਿੰਦੇ ਨਹੀਂ, ਚਲੋ ਕੋਸ਼ਿਸ਼ ਕਰਦੇ ਹਾਂ। ਸਾਈਕਲ ਵੀ ਸਾਡੇ ਕੋਲ ਹੈ ਨਹੀਂ ਸੀ। ਅਸੀਂ ਵੀ ਉਸ ਵੇਲੇ ਮੈਨੂੰ ਯਾਦ ਹੈ ਕਿ ਫੀਲਡਗੰਜ ਦੇ ਕੋਲ ਅਸੀਂ 50 ਰੁਪਏ ਦੇ ਕੇ ਪਰ ਡੇ ਸਾਈਕਲ ਲਿਆ ਅਤੇ ਚਲੇ ਗਏ ਵੈਸ਼ਨੋ ਦੇਵੀ। ਅਤੇ ਵੈਸ਼ਨੋ ਦੇਵੀ ਗਏ ਅਸੀਂ ਨਾ ਬੜਾ ਅੱਛਾ ਤਰੀਕੇ ਨਾਲ, ਮਤਲਬ ਜੈ ਮਾਤਾ ਦੀ ਕਰਦੇ ਗਏ ਔਰ ਸਾਡਾ ਮਿਸ਼ਨ ਪੂਰਾ ਹੋ ਗਿਆ। ਅਤੇ ਉਸ ਤੋਂ ਬਾਅਦ ਮੈਨੂੰ ਹੌਸਲਾ ਆਇਆ ਕਿ ਵੀ ਅਸੀਂ ਸਿੰਪਲ ਸਾਈਕਲ 'ਤੇ ਵੀ ਗਏ ਹਾਂ ਅਤੇ ਕੋਈ ਸਾਨੂੰ ਦਿੱਕਤ ਨਹੀਂ ਹੋਈ। ਅਤੇ ਫਿਰ ਪੁਰਾਣਾ ਸ਼ੌਕ ਜਾਗ ਪਿਆ ਸਾਈਕਲਿੰਗ ਦਾ ਸਾਡਾ। ਅਤੇ ਅਸੀਂ ਉਸ ਟਾਈਮ ਵੀ ਜਾਂਦੇ ਸੀ ਕਦੀ ਅਨੰਦਪੁਰ ਸਾਹਿਬ, ਕਦੀ ਕਿਤੇ।
ਹੂੰ।
ਅਤੇ ਫਿਰ 2012 ਦੇ ਵਿੱਚ ਮੈਨੂੰ ਇੱਕ ਸਾਡੇ ਓਂਕਾਰ ਸਿੰਘ ਬਾਬਾ ਜੀ, ਜਿੱਥੇ ਮੈਂ ਜੋਬ ਕਰਦਾ ਸੀ ਸਾਊਥ ਸਿਟੀ, ਅਤੇ ਉਹ ਨਾਲ ਹੀ ਉਹਨਾਂ ਦੀ ਕੋਠੀ ਸੀ।
ਠੀਕ ਹੈ ਜੀ।
ਅਤੇ ਇੱਕ ਦਿਨ ਮੈਨੂੰ ਕਹਿਣ ਲੱਗੇ ਆ ਵੀ ਮੈਂ ਦੇਖਦਾ ਤੁਸੀਂ ਸਾਈਕਲਿੰਗ ਬੜੀ ਕਰਦੇ ਹੋ। ਅਤੇ ਮੈਂ ਕਿਹਾ ਸਰ, ਸਾਈਕਲਿੰਗ ਦਾ ਇੱਕ ਚਲੋ ਵੈਸੇ ਪੈਸ਼ਨ ਹੋ ਗਿਆ ਅਤੇ ਮੈਂ ਹੁਣ ਜਾ ਰਿਹਾ ਰੋਹਤਾਂਗ ਸਾਈਡ 'ਤੇ। ਕਹਿੰਦੇ ਰੋਹਤਾਂਗ ਜਾਓਗੇ ਸਾਈਕਲ 'ਤੇ, ਕਿਸ ਤਰ੍ਹਾਂ ਜਾਓਗੇ? ਮੈਂ ਕਿਹਾ ਸਾਈਕਲ 'ਤੇ ਜਾਊਂਗਾ ਜੀ। ਕਿਹੜਾ ਸਾਈਕਲ ਹੈ ਜੀ? ਮੈਂ ਸਾਈਕਲ ਤਾਂ ਮੇਰੇ ਕੋਲ ਵੀ ਨਹੀਂ ਹੈ, ਮੈਂ ਹੁਣ ਲਊਂਗਾ। ਕਹਿੰਦੇ ਕੋਈ ਗੱਲ ਨਹੀਂ, ਸਾਈਕਲ ਮੈਂ ਤੁਹਾਨੂੰ ਦਿੰਦਾ ਆਪਣੀ ਕੰਪਨੀ ਤੋਂ, ਜਾ ਕੇ ਦਿਖਾਓ ਤੁਸੀਂ। ਫਿਰ ਕਰੂਜ਼ਰ ਸਾਈਕਲ ਮੈਂ ਲਿਆ ਉਹਨਾਂ ਕੋਲੋਂ ਅਤੇ ਉਹ ਮੈਂ ਰੋਹਤਾਂਗ ਗਿਆ ਉਹਨਾਂ ਨਾਲ, ਆਪਣੇ ਦੋਸਤਾਂ ਦੇ ਨਾਲ।
ਹੂੰ ਹੂੰ।
ਅਤੇ ਉਸ ਤੋਂ ਬਾਅਦ ਫਿਰ ਇੱਕ ਹੋਰ ਜਜ਼ਬਾ ਉੱਚਾ ਹੋ ਗਿਆ, ਲੈ ਵੀ ਮਤਲਬ ਮੈਂ ਜੀ
ਹੌਸਲਾ ਮਿਲ ਗਿਆ, ਯਾਨੀ ਕਹਿ ਲਓ ਵੀ ਬੰਦਾ ਨੂੰ ਜਦੋਂ ਸਪੋਰਟ ਮਿਲ ਜਾਂਦੀ ਹੈ ਤੇ ਬੰਦਾ ਆਪਣੇ ਜਿਹੜੇ ਖੁਆਬ ਨੇ, ਸ਼ੌਂਕ ਨੇ, ਉਹ ਹੋਰ ਪੁਸ਼ ਕਰ ਲੈਂਦਾ।
ਜੀ ਜੀ ਜੀ। ਅਤੇ ਇਸ ਤਰੀਕੇ ਨਾਲ ਫਿਰ ਮੇਰਾ ਕਾਰਵਾਂ ਜਿਹੜਾ ਸਾਈਕਲਿੰਗ ਸ਼ੁਰੂ ਹੋ ਗਿਆ। ਫਿਰ 2013 ਦੇ ਵਿੱਚ ਮੈਂ ਪੂਨਾ ਟੂ ਕੰਨਿਆ ਕੁਮਾਰੀ 1700 ਕਿਲੋਮੀਟਰ ਦੀ ਮੈਂ ਸਾਈਕਲਿੰਗ ਕੀਤੀ। ਮੇਰੇ ਕੁਝ ਦੋਸਤ ਹੈ ਮਹਾਰਾਸ਼ਟਰ ਦੇ, ਅਤੇ ਜਿਨ੍ਹਾਂ ਨੇ ਮੇਰਾ ਬੜੀ ਦੇਰ ਤੋਂ ਇੱਕ ਰਿਲੇਸ਼ਨ ਬਣੇ ਸੀ।
ਠੀਕ ਹੈ ਜੀ।
ਉਸ ਟਾਈਮ 'ਤੇ ਬਣੇ ਸੀ ਜਦੋਂ ਮੈਂ ਕੈਲਾਸ਼ ਮਾਨਸਰੋਵਰ ਯਾਤਰਾ 'ਤੇ ਗਿਆ ਸੀਗਾ 2001 ਦੇ ਵਿੱਚ।
ਮੈਂ ਪੰਜੋਂ ਕੈਲਾਸ਼ ਕੀਤੇ ਹੋਏ ਜੀ ਸਾਈਕਲ 'ਤੇ, ਸੋਰੀ, ਟਰੈਕਿੰਗ।
ਟਰੈਕਿੰਗ ਤੇ।
ਹਾਂਜੀ।
ਯਾਨੀ ਕਿ ਸਾਈਕਲਿੰਗ ਦੇ ਨਾਲ ਨਾਲ ਟਰੈਕਿੰਗ ਦਾ ਵੀ ਸ਼ੌਂਕ ਰੱਖਦੇ ਹੋ ਤੁਸੀਂ।
ਜੀ।
ਸਰ, ਇਹ ਟਰੈਕਿੰਗ ਮੀਨਸ ਕਦ ਤੋਂ ਸ਼ੁਰੂ ਕੀਤੀ?
ਟਰੈਕਿੰਗ ਤਾਂ ਮੈਂ ਆਪਣੇ ਡਿਊਰਿੰਗ ਜੋਬ ਟਾਈਮ ਸ਼ੁਰੂ ਕਰਤੀ ਸੀ।
ਉਸੇ ਟਾਈਮ ਹੀ?
ਮੈਂ ਤਕਰੀਬਨ ਕਹਿ ਲਓ ਕਿ 1995 ਤੋਂ ਹੀ, 1995 ਤੋਂ ਮੈਂ ਟਰੈਕਿੰਗ ਕਰਦਾ ਰਿਹਾ। ਫਿਰ ਮੇਰੇ ਜਦੋਂ 2001 ਤੋਂ ਮੇਰੀ ਯਾਤਰਾ ਸ਼ੁਰੂ ਹੋਈ ਕੈਲਾਸ਼ ਮਾਨਸਰੋਵਰ ਦੀ, ਫਿਰ ਦੋਸਤ ਮਿਲ ਗਏ ਮੈਨੂੰ ਉਸ ਤਰ੍ਹਾਂ ਦੇ ਨੇਚਰ ਦੇ। ਫਿਰ ਮੈਂ ਪੰਜੋਂ ਕੈਲਾਸ਼ ਕੀਤੇ ਜੀ ਉਹਨਾਂ ਨਾਲ, ਸ਼੍ਰੀਖੰਡ ਕੈਲਾਸ਼, ਕਿੰਨਰ ਕੈਲਾਸ਼, ਆਦਿ ਕੈਲਾਸ਼, ਮਨੀਮਹੇਸ਼। ਇਹ ਮੈਂ ਦੋ ਦੋ ਵਾਰੀ ਰਿਪੀਟ ਕਰ ਚੁੱਕਿਆ ਸਾਰੇ।
ਡਬਲ ਯਾਨੀ ਕਿ, ਹੈ ਨਾ?
ਜੀ।
ਤੇ ਸਰ, ਯਾਨੀ ਕਿ ਆਪਾਂ ਗੱਲ ਕਰਦੇ ਹਾਂ, ਇਹ ਸਾਰੀ ਜਿਹੜੀਆਂ ਜਗ੍ਹਾ ਨੇ, ਲੋਕ ਇੱਕ ਵਾਰੀ ਜਾਣ ਨੂੰ ਤਰਸਦੇ ਨੇ।
ਜੀ ਬਿਲਕੁਲ।
ਤੁਸੀਂ ਦੋ ਵਾਰ ਜਾ ਕੇ ਆਏ ਹੋ ਤੇ ਕਿੱਦਾਂ ਦਾ ਮੀਨਸ ਲੱਗਿਆ ਉੱਥੇ ਜਾ ਕੇ? ਉੱਤੋਂ ਜਦੋਂ ਆਪਾਂ ਪ੍ਰੋਪਰ ਆਪਣੇ ਕਹਿ ਲਓ ਸਾਰੇ ਹੱਡਾਂ ਦੀ ਮਿਹਨਤ ਲੱਗੀ ਹੋਵੇ ਜਾਣ ਵਾਸਤੇ ਉੱਥੇ, ਤੇ ਕਿੱਦਾਂ ਦੀ ਮੀਨਸ ਵਾਈਬ ਆਉਂਦੀ ਅੰਦਰੋਂ ਦੀ?
ਜੀ।
ਉਹ
ਨਹੀਂ, ਬਹੁਤ ਅੱਛਾ ਲੱਗਦਾ। ਦੇਖੋ, ਟਰੈਕਿੰਗ ਜਿਹੜੀ ਹੈ ਉਹ ਟੋਟਲੀ ਤੁਹਾਡੀ ਇੱਕ ਐਨਰਜੀ ਤੁਹਾਨੂੰ ਬੜੀ ਚਾਹੀਦੀ ਹੈ। ਤੁਸੀਂ ਇੰਨੀ ਹਾਈਟ 'ਤੇ, 19,000 ਫੀਟ, 20,000 ਫੀਟ ਹਾਈਟ 'ਤੇ ਜਾ ਰਹੇ ਤੁਸੀਂ, ਅਤੇ ਤੁਹਾਨੂੰ ਮਤਲਬ ਬਿਲਕੁਲ ਹੀ ਇੱਕ ਜਜ਼ਬਾ ਚਾਹੀਦਾ ਜਾਣ ਵਾਸਤੇ।
ਹੂੰ। ਬਿਲਕੁਲ ਜੀ।
ਅਤੇ ਉਹਦੇ ਵਾਸਤੇ ਕੀ ਹੈ ਕਿ ਮੈਂ ਸ਼ੁਰੂ ਤੋਂ ਹੀ ਮੈਂ ਐਕਸਰਸਾਈਜ਼ ਦਾ ਇੱਕ ਮਤਲਬ ਕਿ ਮੇਰਾ ਪੈਸ਼ਨ ਰਿਹਾ।
ਹੂੰ ਹੂੰ।
ਡੇਲੀ ਰਨਿੰਗ, ਸਾਈਕਲਿੰਗ ਕਰ ਕਰਕੇ ਉਹ ਫਿਰ ਥੋੜ੍ਹੀ ਜਿਹੀ ਇੱਕ ਮੈਚੁਰਿਟੀ ਆ ਗਈ ਸੀ ਮੈਨੂੰ ਐਕਸਰਸਾਈਜ਼ ਦੇ ਵਿੱਚ, ਇਸ ਲਈ ਮੈਨੂੰ ਈਜ਼ੀ ਰਿਹਾ, ਕੋਈ ਟਰੈਕਿੰਗ ਦੀ ਮੁਸ਼ਕਿਲ ਨਹੀਂ ਹੋਈ। ਫਿਰ ਜਦੋਂ ਮੈਂ ਸਾਈਕਲਿੰਗ ਸ਼ੁਰੂ ਕੀਤੀ, ਫਿਰ ਸਾਈਕਲਿੰਗ ਵੱਲ ਮੇਰਾ ਰੁਝਾਨ ਹੋ ਗਿਆ।
ਹੂੰ।
ਅਤੇ ਜਦੋਂ ਮੈਂ 2013 ਦੇ ਵਿੱਚ ਪੂਨਾ ਟੂ ਕੰਨਿਆ ਕੁਮਾਰੀ ਕੀਤੀ 1700 ਕਿਲੋਮੀਟਰ ਦੀ, ਉਹਦੇ ਮੇਰਾ ਮੈਸੇਜ ਕੀ ਸੀ ਜੀ, ਮੈਂ ਇੱਕ ਮੈਸੇਜ ਦੇ ਕੇ ਲੈ ਕੇ ਜਾਣਾ ਹਮੇਸ਼ਾ ਹੀ।
ਓਕੇ, ਯਾਨੀ ਕਿ ਸਾਈਕਲਿੰਗ ਵੀ ਮੈਸੇਜ ਦੇ ਹਿਸਾਬ ਨਾਲ।
ਜੀ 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 Go green, go cycling, save fuel, save environment and be healthy and happy. ਪਰਿਆਵਰਨ ਦਾ ਮੈਸੇਜ ਵਿੱਚ ਆ ਜਾਂਦਾ ਜੀ, ਸੇਫ ਫਿਊਲ ਵੀ ਆ ਜਾਂਦਾ ਜੀ, ਔਰ ਹੈਲਥ ਤਾਂ ਠੀਕ ਹੈਗੀ ਹੈਗੀ ਤੁਹਾਡੀ ਸਾਈਕਲਿੰਗ ਦੇ ਨਾਲ।
ਹੂੰ। ਬਿਲਕੁਲ ਜੀ, ਸਾਰਾ ਮੀਨਸ ਬੋਡੀ ਮੂਵ ਕਰਦੀ ਹੈ ਜਦ ਆਪਾਂ ਸਾਈਕਲਿੰਗ ਕਰਦੇ ਹਾਂ।
ਜੀ ਜੀ।
ਤੇ ਸਰ, ਸਾਈਕਲਿੰਗ ਦੇ ਸਫ਼ਰ ਦੇ ਵਿੱਚ ਕੀ ਕੀ ਕਠਿਨਾਈਆਂ ਆਈਆਂ ਵੀ? ਹਾਂਜੀ।
ਕਠਿਨਾਈਆਂ ਦੇਖੋ ਇਸ ਤਰ੍ਹਾਂ ਜੀ, ਮੈਂ ਤਕਰੀਬਨ ਲੁਧਿਆਣੇ ਦੇ ਵਿੱਚ ਸਾਡੀ ਇੱਕ ਨਾ ਇੱਕ ਰੇਸਿਸ ਹੁੰਦੀਆਂ, That is called ਬਰੇਵਰਸ।
ਹਾਂਜੀ।
ਇਹ ਫਰਾਂਸ ਦੀ ਰੇਸਿਸ ਹੁੰਦੀਆਂ।
ਬਰੇਵਰਸ। ਓਕੇ ਜੀ।
ਅਤੇ ਇੱਥੇ ਉਹਨਾਂ ਨੇ ਜਿਹੜੇ ਸਾਡੇ ਇੱਥੇ ਕਲੱਬ ਦੇ ਮੈਂਬਰ ਹੈਗੇ ਆ, ਜਿਹੜੇ ਮੇਨ ਔਰਗਨਾਈਜ਼ਰ ਹੈਗੇ ਆ, ਉਹ ਫਰੈਂਚਾਈਜ਼ ਲੈ ਲੈਂਦੇ ਫਰਾਂਸ ਤੋਂ।
ਠੀਕ ਹੈ ਜੀ।
ਕੇਵਲ ਹੀ ਹਰ ਇੱਕ ਸਾਈਕਲਿਸਟ ਜਿਹੜਾ ਕੋਈ ਚਾਹੁੰਦਾ 200, 300, 400, 600, 1000 ਕਿਲੋਮੀਟਰ ਸਾਈਕਲਿੰਗ ਕਰਦੇ ਆ, ਅਤੇ ਮੈਡਲਸ ਵੀ ਉਹਨਾਂ ਦੇ ਉੱਥੋਂ ਮਿਲਦੇ ਫਰਾਂਸ ਤੋਂ। ਅਤੇ ਉਹਦੇ ਵਾਸਤੇ ਫਿਰ ਮੈਨੂੰ ਜਦੋਂ ਫਿਰ ਹੋਇਆ ਅਤੇ ਮੇਰਾ ਕਲੱਬ ਬਣ ਗਿਆ ਸੀਗਾ। ਅਸੀਂ ਨਾ ਫਿਰ ਤਕਰੀਬਨ ਲਗਾਤਾਰ ਮੈਂ 3 ਸਾਲ, 15, 16, 17, 3 ਸਾਲ ਮੈਂ ਲਗਾਤਾਰ 200, 300, 400, 600, 1000 ਕਿਲੋਮੀਟਰ ਦੀ ਰਾਈਡ ਪਰ ਈਅਰ ਲਾਈ ਮੈਂ।
ਹਾਂਜੀ।
ਫਿਰ ਉਸ ਤੋਂ ਬਾਅਦ ਮਤਲਬ ਕੀ ਹੋਇਆ ਕਿ ਜਦੋਂ ਮੈਨੂੰ ਫਿਰ ਇੱਕ ਸੁਪਰ ਐਂਡਰਸ ਦਾ ਇੱਕ ਖਿਤਾਬ ਮਿਲਿਆ, ਫਿਰ 2019 ਦੇ ਵਿੱਚ ਮੈਨੂੰ ਜਾਣਾ ਪਿਆ ਫਰਾਂਸ। ਉਹਦੇ ਇੱਥੇ ਇੱਕ ਰੇਸ ਸੀ ਮੇਰੀ ਫਰਾਂਸ ਟੂ ਬਰੈਵਟਸ, 1200 ਕਿਲੋਮੀਟਰ ਦੀ ਰਾਈਡ ਸੀਗੀ।
ਫੋਰਨ ਟੂਰ ਹੋ ਗਿਆ ਇੱਕ ਹਿਸਾਬ ਨਾਲ ਨਾ, ਸਾਈਕਲਿੰਗ ਦੇ ਉੱਤੇ ਮੀਨਸ ਫੋਰਨ ਟੂਰ ਲਾ ਕੇ ਆਏ ਹੋ ਤੁਸੀਂ।
ਹਾਂਜੀ ਹਾਂਜੀ। ਜੀ। ਅਤੇ ਉਹਦੇ ਵਿੱਚ ਹੀ ਮੈਂ 1200 ਕਿਲੋਮੀਟਰ ਦੇ ਵਿੱਚ ਰਾਈਡ ਦੇ ਵਿੱਚ ਮੈਂ ਹਿੱਸਾ ਲਿਆ ਔਰ ਇੱਕ ਬੜਾ ਵਧੀਆ ਲੱਗਿਆ ਇੰਟਰਨੈਸ਼ਨਲ ਲੈਵਲ 'ਤੇ ਉਹਨਾਂ ਦੀ ਸਿਸਟਮ ਹੁੰਦੇ ਆ, ਕਿਆ ਫੋਰਮੈਲਿਟੀਜ਼ ਆ, ਉਹ ਬੜਾ ਇੰਜੋਏ ਕੀਤਾ ਉਹਦੇ ਵਿੱਚ।
ਹੂੰ ਹੂੰ।
ਪਰ ਉਹ ਮੇਰਾ ਟੂਰ ਪਹਿਲਾਂ ਨਹੀਂ ਸੀਗਾ, ਉਸ ਤੋਂ ਪਹਿਲਾਂ ਮੈਂ 2016 ਦੇ ਵਿੱਚ, ਮਤਲਬ 2015 ਦੇ ਵਿੱਚ ਪਹਿਲਾਂ ਮੈਂ ਚਲਾ ਗਿਆ ਜੀ ਲੇਹ ਲਦਾਖ, ਲੁਧਿਆਣੇ ਤੋਂ ਸਾਈਕਲ 'ਤੇ ਗਿਆ ਮੈਂ। ਉਹ 18,000 ਸਮਥਿੰਗ ਫਿਟ ਹਾਈਟ ਹੈ ਉਹਦੀ, ਖਰਦੁੰਗਲਾ ਪਾਸ ਦੀ, ਜਿਹੜੀ highest motorable in the world.
ਹੂੰ ਹੂੰ
ਲੁਧਿਆਣੇ ਤੋਂ ਮੈਂ ਸਾਈਕਲ ਤੇ ਉੱਤੇ ਗਿਆ ਜੀ 20 ਦਿਨਾਂ ਦੇ ਵਿੱਚ।
20 ਦਿਨਾਂ ਦੇ ਵਿੱਚ।
ਹਾਂਜੀ।